ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜੀ ਨਾਨਕ ਗੁਰਦੁਆਰਾ ਨਾਨਕ ਝੀਰਾ ਸਾਹਿਬ ਕਰਨਾਟਕ ਵਿੱਚ। ਇਹ ਹੈਗੀ ਜੀ ਆਪਣੀ ਮੇਨ ਡਿਊਟੀ, ਹੁਣ ਮੇਨ ਰਸਤਾ। ਹਾਂ, ਇੱਥੋਂ ਨਹੀਂ, ਇੱਥੋਂ ਨਹੀਂ।
ਵਾਹਿਗੁਰੂ ਕਹਿੰਦੇ ਵੀ ਆਵਾਜ਼ਾਂ।
ਇਹ ਹੈਗਾ ਜੀ ਆਪਣਾ ਗੁਰੂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ। ਇਹਦਾ ਇਹ ਇਤਿਹਾਸ ਲਿਖਿਆ ਹੋਇਆ ਆਪਾਂ ਨੂੰ, ਕਿ ਆਪਾਂ ਪਹਿਲੀ ਵਾਰੀ ਆਏ ਹਾਂ, ਆਪਾਂ ਨੂੰ ਕੁਛ ਵੀ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਇੰਨੀ। ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ, ਆਂਧਰਾ, ਕਰਨਾਟਕਾ। ਇਹਦਾ ਇਹ ਨਿਸ਼ਾਨ ਨਿਸ਼ਾਨ ਸਾਹਿਬ ਚੋਲਾ, ਨਿਸ਼ਾਨ ਸਾਹਿਬ ਚੋਲਾ ਨਾਨਕ ਝੀਰਾ, ਨਿਸ਼ਾਨ ਸਾਹਿਬ ਦਾ ਚੋਲਾ ਨਹੀਂ, ਨਿਸ਼ਾਨ ਸਾਹਿਬ ਦਾ ਚੋਲਾ ਭਾਈ ਸਾਹਿਬ, ਭਾਈ ਸਾਹਿਬ ਸਿੰਘ, ਨਿਸ਼ਾਨ ਸਾਹਿਬ ਦਾ ਚੋਲਾ। ਇਹ ਹੈਗਾ ਆਪਣਾ ਦੇਗ ਵਾਲਾ ਕਾਊਂਟਰ ਜੀ। ਤਿੰਨਾਂ ਭਾਸ਼ਾ ਵਿੱਚ ਲਿਖਿਆ ਹੋਇਆ ਕਾਊਂਟਰ। ਇੱਧਰ ਹੈਗਾ ਆਪਣਾ ਸਰੋਵਰ ਜੀ। ਇਹ ਸਰੋਵਰ ਹੈ ਜੀ। ਇਹ ਕਰਨਾਟਕਾ ਦੀ ਭਾਸ਼ਾ ਵਿੱਚ ਵੀ ਲਿਖਿਆ ਹੋਇਆ ਜੀ ਗੁਰਦੁਆਰਾ ਸਾਹਿਬ 'ਚ ਦੇਖੋ। ਪੰਜਾਬੀ ਵਿੱਚ, ਕਰਨਾਟਕਾ ਦੀ ਭਾਸ਼ਾ ਵਿੱਚ, ਹਿੰਦੀ, ਇੰਗਲਿਸ਼। ਇਹ ਸਰੋਵਰ ਹੈ ਜੀ। ਉਹ ਪਾਰਕਿੰਗ ਆ, ਆਪਣੀ ਯਾਤਰਾ ਵਾਲੀਆਂ ਬੱਸਾਂ ਖੜੀਆਂ ਨੇ। ਉਹ ਤਿੰਨੇ ਬੱਸਾਂ ਆਪਣੀਆਂ ਯਾਤਰਾ ਵਾਲੀਆਂ ਖੜੀਆਂ ਹੋਈਆਂ ਨੇ। ਗੁਰਦੁਆਰਾ ਕਾਫੀ ਖੁੱਲੀ ਜਗ੍ਹਾ ਵਿੱਚ ਆ, ਉੱਚੇ ਸਥਾਨ ਤੇ ਆ। ਆ ਨਿਸ਼ਾਨ ਸਾਹਿਬ।
ਲਿਖਤ ਵਿੱਚ ਲਿਖਿਆ ਇਧਰੋਂ। ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਜਾਵਾਂਗੇ। ਆਪਾਂ ਗੁਰੂ ਸਾਹਿਬ ਦੇ ਦੂਰੋਂ ਹੀ ਪਤਾ ਲੱਗ ਜਾਂਦਾ ਵਾ ਇੱਥੇ ਇੱਥੇ ਸਿੱਖਾਂ ਦਾ।
ਗੁਰਸਿੱਖਾਂ ਕੀ ਕਰਦਾਏ ਪਈ ਜਿਨ ਹਰਿ ਨਾਮ ਧਿਆਵਾ। ਜਨ ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰਿ ਪੂਜ ਕਰਾਵਾ, ਪੂਜ ਕਰਾਵਾ।
ਸ਼ਲੋਕ ਮਹਲਾ ਪਹਿਲਾ। ਜੇ ਕਸ਼ਟ ਮਨੇ ਸਤ ਸੁਤ ਹੋਏ, ਗੋਹੇ ਤਿਲਕ ਅੰਦਰ ਕੀੜਾ ਹੋਏ। ਜੇ ਤੇ ਜਾਣੈ ਅਨ ਖੇਲਿਆ ਬਾਜਰਾ ਕੋਇ।
ਇੱਥੇ ਜਿਹੜੇ ਸੇਵਾਦਾਰ ਨੇ ਉਹਨਾਂ ਦੀ ਡਰੈਸ ਲੱਗੀ ਹੋਈ ਲੰਗਰ ਵਿੱਚ, ਬੀਬੀਆਂ ਦੀ ਵੀ ਤੇ ਭਾਈਆਂ ਦੀ ਵੀ।
ਪਹਿਲਾ ਪਾਣੀ ਜਿਉ ਹੈ ਭਰਿਆ ਸੁਖ ਹੋਏ। ਸੁਤਕ ਕਥੀਐ ਸੁਤਕ ਰਸੋਏ, ਨਾਨਕ ਸੁਤਕ ਐਵ ਨਾਮ ਮਿਲੇ।
ਉਹ ਦੇਖੋ, ਆਹ ਆਹ ਸੇਵਾ ਵਾਲੀਆਂ ਬੀਬੀਆਂ ਨੇ ਕਿ ਜਿਹਨਾਂ ਦੀ ਪੱਕੀ ਡਿਊਟੀ ਹੈ ਸੇਵਾ ਤੇ। ਇਹ ਬੀਬੀਆਂ ਲੰਗਰ ਵਿੱਚ ਸੇਵਾ ਕਰਦੀਆਂ ਨੇ, ਲੰਗਰ ਵਰਤਾਉਣ ਦੀ, ਪ੍ਰਸ਼ਾਦੇ ਬਣਾਉਣ ਦੀ।
ਗਿਆਨ ਪਰ ਭਰਮ ਨ ਭੁਲਾ।
ਇਸ ਤਰ੍ਹਾਂ ਉਹਨਾਂ ਦੀ ਅਲੱਗ ਪਹਿਚਾਣ ਹੋ ਜਾਂਦੀ ਹੈ ਕਿ ਇਹ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ।
ਅਪਾਰ ਬੇਅੰਤ ਸੁਆਮੀ। ਨਾਨਕ ਦਾਸ ਤੇਰੀ ਸ਼ਰਣਾਈ, ਤੇਰੀ ਸਰਣਾਈ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਹਜੂਰ ਸਾਹਿਬ ਤੋਂ ਹੁੰਦੇ ਹੁੰਦੇ ਗੁਰੂ ਨਾਨਕ ਦੇਵ ਜੀ ਇੱਥੇ ਆ ਪਹੁੰਚੇ ਵਾਹਿਗੁਰੂ ਜੀ। ਆ ਪਹਾੜੀ ਇਲਾਕਾ ਵੇਖ ਕੇ ਮਰਦਾਨਾ ਨੂੰ ਕਿਹਾ, ਰੱਬਾ ਛੇਰ ਇੱਥੇ ਨਾਮ ਸਿਮਰਨ ਕਰਨੇ ਆ ਜੀ। ਜਦੋਂ ਨਾਮ ਸਿਮਰਨ ਕਰਨ ਲੱਗੇ, ਜਦੋਂ ਨਾਮ ਸਿਮਰਨ ਕਰਦੇ ਕਰਦੇ ਇੱਥੇ ਦੀਨ ਜਲਾਲੂ ਰਾਕੂਪੁਰੀ ਪੀਰ ਰਹਿੰਦੇ ਸੀਗੇ। ਮਹਾਰਾਜ ਦੇ ਮਿੱਠੇ ਬੋਲ ਸੁਣ ਕੇ ਮਹਾਰਾਜ ਦੇ ਕੋਲ ਚਲ ਗਏ। ਮਹਾਰਾਜ ਦੇ ਦਰਸ਼ਨ ਕੀਤੇ, ਸਭ ਦੇ ਕਲੇਜੇ ਨੂੰ ਠੰਡ ਪੈ ਗਈ।
ਕਹਿਣ ਲੱਗੇ, ਵਾਹਿਗੁਰੂ ਕਿਰਪਾ ਕਰੋ, ਆ ਤੁਸੀਂ ਧਰਤੀ ਤੇ ਆਏ ਵਾਹਿਗੁਰੂ ਜੀ, ਆ ਧਰਤੀ ਤੇ ਖਾਰਾ ਪਾਣੀ, ਮਿੱਠਾ ਜਲ ਨਹੀਂ ਹੈਗਾ ਜੀ, ਕਿਰਪਾ ਕਰਕੇ ਤੁਸੀਂ ਮਿੱਠੇ ਜਲ ਦੀ ਪ੍ਰਵਾਹ ਚਲਾਓ। ਸਾਰੇ ਸੰਗਤਾਂ ਦੀ ਬੇਨਤੀ ਨੂੰ ਸੁਣ ਕੇ ਮਹਾਰਾਜ ਪੈਰ ਦਾ ਖੜਾ ਪਹਾੜੀ ਨੂੰ ਛੁਆਈ। ਜਦੋਂ ਪਹਾੜੀ ਨੂੰ ਛੁਆਈ, ਚਸ਼ਮਾ ਫੁੱਟ ਪਿਆ ਵਾਹਿਗੁਰੂ। ਸਭ ਤੋਂ ਮੂੰਹ ਤੋਂ ਨਿਕਲਿਆ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਬਿਦਰ ਜ਼ਿਲ੍ਹੇ ਵਿੱਚ ਵਾਹਿਗੁਰੂ ਹੁਣ ਵੀ ਖਾਰਾ ਹੀ ਪਾਣੀ ਹੈ, ਮਿੱਠਾ ਜਲ ਸਿਰਫ ਇੱਥੇ ਹੈਗਾ ਵਾਹਿਗੁਰੂ ਜੀ। ਗਿਆਨੀ ਲੈ ਜਾਓ, ਅੰਮ੍ਰਿਤ ਲੈ ਜਾਓ, ਚਾਹ ਪਾਣੀ ਲੰਗਰ ਪਾਣੀ ਛਕੋ, ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ, ਯਾਤਰਾ ਸਫਲ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਣ ਲੱਗੇ ਹਾਂ ਜਿੱਥੇ ਕਿ ਗੁਰੂ ਨਾਨਕ ਦੇਵ ਜੀ ਨੇ ਜਲ ਦਾ ਝੀਰਾ ਪ੍ਰਗਟ ਕੀਤਾ ਸੀਗਾ। ਉਹ ਇਹ ਸਥਾਨ ਆ, ਉਹ ਇਹ ਸਥਾਨ ਆ ਕਿ ਅੰਦਰੋਂ ਪੈਰ ਨਾਲ ਪੱਥਰ ਪਰਾ ਕੀਤਾ ਸੀ ਤੇ ਉੱਥੋਂ ਜਲ ਦਾ ਸੋਮਾ ਪ੍ਰਗਟ ਹੋ ਗਿਆ ਸੀ। ਇੱਥੋਂ ਸੰਗਤਾਂ ਜਲ ਛਕਦੀਆਂ ਨੇ, ਇੱਥੋਂ ਸਾਰੀ ਸੰਗਤ ਨੂੰ ਇਹ ਜਲ ਛਕਾਉਂਦੇ ਨੇ। ਇਹ ਭੈਣ ਜੀ ਆਪਣੀ ਸੇਵਾ 'ਤੇ ਬੈਠੇ ਨੇ ਤੇ ਇਸ ਤਰ੍ਹਾਂ ਸਾਰੀ ਸੰਗਤ ਇਸ ਤਰ੍ਹਾਂ ਜਿਹੜੇ ਸ਼ਹਿਰ ਦੀ, ਪੂਰੇ ਸ਼ਹਿਰ ਦੀ ਹੈ, ਉਹ ਇੱਥੋਂ ਹੀ ਪੀਣ ਵਾਸਤੇ ਮਿੱਠਾ ਜਲ ਲੈ ਕੇ ਜਾਂਦੇ।
ਮਹਾਰਾਜ ਜੀ ਆਏ ਸੀ।
ਹਾਂਜੀ।
ਇੱਥੋਂ ਦਾ ਜਲ ਜਿਹੜਾ ਖਾਰਾ ਸੀ, ਇੱਥੋਂ ਦੇ ਲੋਕਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਇੱਥੇ ਤੁਸੀਂ ਮਿੱਠੇ ਜਲ ਦਾ ਪ੍ਰਵਾਹ ਕਰੋ।
ਹਾਂਜੀ।
ਮਹਾਰਾਜ ਜੀ ਨੇ ਪੱਥਰ ਨੂੰ ਪੈਰ ਦੇ ਨਾਲ ਸਾਈਡ 'ਤੇ ਕੀਤਾ ਸੀ ਤੇ ਉੱਥੋਂ ਮਿੱਠਾ ਜਲ ਨਿਕਲਿਆ, ਠੰਡੇ ਮਿੱਠੇ ਜਲ ਦਾ।
ਹਾਂਜੀ। ਅੱਛਾ ਅੱਛਾ, ਉੱਥੋਂ ਪੈਰ ਨਾਲ ਸਾਈਡ 'ਤੇ ਕਰਤਾ ਸੀ ਤੇ ਉੱਥੋਂ ਮਿੱਠਾ ਜਲ।
ਪੱਥਰ ਸਾਈਡ 'ਤੇ ਕਰਤਾ, ਹਾਂਜੀ। ਹਾਂਜੀ, ਜਲ ਨਿਕਲਦਾ ਸੀ, ਮਿੱਠਾ ਜਲ ਨਿਕਲਦਾ ਪਿਆ ਸੀ।
ਅੱਛਾ, ਸਤਿਨਾਮ।
ਤੇ ਹੁਣ ਇੱਥੇ ਸੰਗਤਾਂ ਆਉਂਦੀਆਂ ਨੇ, ਹਾਜ਼ਰੀ ਭਰਨ ਡੀਆਂ ਨੇ।
ਅੱਛਾ, ਤੁਸੀਂ ਇੱਥੇ ਦੇ ਸੇਵਾਦਾਰ ਹੈ?
ਹਾਂਜੀ, ਇੱਥੋਂ ਦੇ ਸੇਵਾਦਾਰ ਹੈ।
ਇਸੇ ਸ਼ਹਿਰ ਦੇ ਜੀ?
ਨਹੀਂ ਨਹੀਂ, ਅੰਮ੍ਰਿਤਸਰ ਤੋਂ ਜੀ, ਪੰਜਾਬ ਤੋਂ ਹੀ।
ਹਾਂ, ਅੱਛਾ, ਅੰਮ੍ਰਿਤਸਰ ਤੋਂ, ਪੰਜਾਬ ਤੋਂ ਆਏ ਹੋ। ਤੁਹਾਡੀ ਡਿਊਟੀ ਲੱਗੀ ਹੋਈ ਇੱਥੇ ਮਤਲਬ।
ਹਾਂਜੀ, ਰਹਿੰਦੇ ਹਾਂਜੀ, ਇੱਧਰ ਰਹਿੰਦੇ, ਹਾਂਜੀ।
ਅੱਛਾ ਅੱਛਾ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਹੈਗੇ ਆਪਣਾ ਗੁਰਦੁਆਰੇ ਸਾਹਿਬ ਜੀ ਦਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਣ ਕੇ ਪਾਣੀ ਜਲ ਜਿਹੜਾ ਸੀ ਉਹ ਬਿਲਕੁਲ ਖਾਰਾ ਸੀ, ਕਿਤੇ ਵੀ ਜਿਹੜਾ ਪੀਣ ਦੇ ਲਾਇਕ ਦਾ ਪਾਣੀ ਨਹੀਂ ਸੀ ਹੈਗਾ। ਇੱਥੋਂ ਦੇ ਫਿਰ ਫਰਿਆਦਾਂ ਕਰਦੇ ਸੀ, ਕੋਈ ਫਕੀਰ ਆਵੇ ਤੇ ਸਾਡੇ ਪੀਣ ਦੇ ਲਾਇਕ ਦਾ ਸੋਮਾ ਪ੍ਰਗਟ ਕਰੇ। ਵੀ ਗੁਰੂ ਨਾਨਕ ਦੇਵ ਜੀ ਨੇ ਇੱਕ ਦਿਨ ਉਹਨਾਂ ਦੀ ਫਰਿਆਦ ਸੁਣ ਲਈ ਤੇ ਫਿਰ ਉਹ ਆਪ ਖੁਦ ਹਜ਼ੂਰ ਸਾਹਿਬ ਤੋਂ ਇੱਥੇ ਆਏ। ਇੱਥੇ ਆਣ ਕੇ ਫਿਰ ਉਹਨਾਂ ਨੇ ਸੋਮਾ ਪ੍ਰਗਟ ਕੀਤਾ ਕਿ ਆਸੇ-ਪਾਸੇ ਸਾਰੇ ਪਾਣੀ ਜਿਹੜਾ ਵੀ ਖਾਰਾ ਵਾ ਤੇ ਪੀਣ ਲਈ ਸਿਰਫ ਇੱਥੇ ਹੀ ਹੈ। ਇਹ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ, ਉਹਨਾਂ ਦੀ ਬਖਸ਼ਿਸ਼ ਨਾਲ ਸੋਮਾ ਪ੍ਰਗਟ ਕੀਤਾ ਕਿ ਸਭ ਜਗ੍ਹਾ ਤੇ ਸਾਰੇ ਜ਼ਿਲ੍ਹੇ ਵਿੱਚ ਪੀਣ ਵਾਸਤੇ ਜਲ ਇੱਥੋਂ ਹੀ ਜਾਂਦਾ। ਇਹ ਗੁਰੂ ਨਾਨਕ ਜੀ ਨੇ ਖਾਰਾ ਪਾਣੀ ਸੀਗਾ ਜੀ ਇੱਥੇ, ਉਹਨਾਂ ਦੀ ਕਿਰਪਾ ਨਾਲ ਇਸ ਤਰੀਕਾ ਇਹਨਾਂ ਨੇ ਫਰਿਆਦ ਕੀਤੀ ਸੀ ਗੁਰੂ ਨਾਨਕ ਦੇਵ ਜੀ ਬਾਰੇ। ਆਪਣੇ ਫਰਿਆਦਾਂ ਕਰਦੇ ਰਹਿੰਦੇ ਸੀ ਵੀ ਕੋਈ ਵੀ ਅੱਲਾ ਫਕੀਰ ਆਵੇ ਕਿ ਜੋ ਜਲ ਨੂੰ ਪੀਣ ਦੇ ਲਾਇਕ ਬਣਾ ਦੇਣ। ਦੂਜੀ ਬਿੰਦਰ ਸ਼ਹਿਰ ਦੀ ਸੰਗਤਾਂ ਦੀਆਂ ਬੇਨਤੀਆਂ ਤੇ ਆਪਣੇ ਚਰਨਾਂ ਸਦਕਾ ਠੰਡੇ ਮਿੱਠੇ ਜਲ ਦਾ ਝੀਰਾ ਪ੍ਰਗਟ ਕੀਤਾ।
ਆਹ ਦੇਖੋ, ਜਿਮ ਆਏ ਆਪਾਂ।
ਹਾਂ, ਗੁਰੂ ਨਾਨਕ ਦੇਵ ਜੀ ਬੋਲਦੇ ਗੁਰਦੁਆਰੇ ਨਾਮ ਵੀ।
ਗੁ- ਗੁਰੂ ਨਾਨਕ ਸ਼ਹੀਦ ਉਧਰ ਆਏ ਆ।
ਨਾਨਕ ਦੇਵ ਜੀ ਦਾ ਕਰਨਾਟਕ ਵਿੱਚ ਸਰੀਰ ਨੂੰ ਪਰਫੈਕਟ ਰੱਖਣ ਵਾਸਤੇ।
ਆਹ ਬਣਾ। ਸਰੀਰ ਨੂੰ ਵਧੀਆ ਰੱਖਣ ਲਈ, ਤੰਦਰੁਸਤ ਰੱਖਣ ਲਈ ਨਾ ਇਹਨਾਂ ਨੇ ਆ ਪਾਰਕ ਬਣਾਇਆ ਜਿਮ ਵਰਗਾ। ਇੱਥੇ ਸਾਰੇ ਜਵਾਕ ਜਿਹੜੇ ਇੱਥੇ ਆਉਂਦੇ ਆ, ਉਹ ਸਾਰੇ ਖੇਡ ਸਕਦੇ ਆ, ਆਪਣੇ ਆਪ ਤੰਦਰੁਸਤੀ ਰਹਿ ਸਕਦੇ ਆ।